ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ YouTube channel ਤੇ ਜਾਂ ਫਿਰ Facebook page ਦੇ ਜਰੀਏ ਜੁੜੇ ਹੋਏ ਆ। ਤੇ ਕਾਫੀ ਟਾਈਮ ਹੋ ਗਿਆ ਸੀ ਬੇਲੀਓ, ਆਪਾਂ ਕੋਈ ਵੀਡੀਓ ਹੈ ਜਿਹੜੀ ਲੌਂਗ ਵੀਡੀਓ ਨਹੀਂ ਪਾਈ ਸੀ, ਤੇ ਅੱਜ ਆਪਾਂ ਵੀਡੀਓ ਪਾਉਣ ਲੱਗੇ ਆ।
ਆਜੋ ਵਾਹਿਗੁਰੂ।
ਤੇ ਤੁਹਾਨੂੰ ਅੱਜ ਆਪਾਂ ਖੁਸ਼ਖਬਰੀ ਦੇਣ ਲੱਗੇ ਆ, ਕਿਉਂਕਿ ਆਪਣਾ ਜਿਹੜਾ ਸਮਰਾਟ ਘੋੜਾ ਈ, ਉਹਦਾ ਬਹੁਤ ਸੋਹਣਾ ਇੱਕ ਹੋਰ ਬੱਚਾ ਆ ਰੱਖਿਆ।
ਆਜੋ। ਹਾਂਜੀ, ਕੱਦ ਬਹੁਤ ਆ।
ਇਹ ਵੀਡੀਓ ਆਪਣੇ ਕੋਲੇ ਕਾਫੀ ਦਿਨ ਪਹਿਲਾਂ ਬੇਲੀ ਜਿਹੜੀ ਇਹ ਪਹੁੰਚ ਗਈ ਸੀਗੀ, ਤੇ ਪਰ ਅੱਜ ਕਰਦੇ ਕੱਲ੍ਹ ਕਰਦੇ ਤੇ ਹੌਲੀ ਹੌਲੀ ਜਿਹੜੀ ਹੈ ਇਹ ਕਾਫੀ ਜਿਹੜੀ ਵੀਡੀਓ ਲੇਟ ਹੋ ਗਈ ਹੈ, ਤੇ ਲੇਟ ਹੋ ਗਈ ਬੇਲੀਓ, ਪਰ ਤੁਸੀਂ ਬੱਚਾ ਦੇਖੋ, ਬਹੁਤ ਹੀ ਸ਼ਾਨਦਾਰ ਤੇ ਬਹੁਤ ਸੋਹਣਾ ਸਪੋਟਲੈਸ ਸ਼ਾਹ ਅੱਖਾ ਬੱਚਾ ਹੈ ਜੀ ਆਪਣੇ ਬਿੱਲਾ ਜਿਹੜਾ ਸਮਰਾਟ ਹੈ ਉਸ ਘੋੜੇ ਦਾ।
ਵਾਹਿਗੁਰੂ ਆਜੋ।
ਰਿਜ਼ਲਟ ਵਾਲਾ ਜਿਹੜਾ ਜਮਾਂ ਹੀ ਬੱਲੇ ਸਿਰਾ ਕਰਾਈ ਜਾਂਦਾ ਹੈ ਸਮਰਾਟ। ਤੇ ਬੱਚਾ ਤੁਸੀਂ ਦੇਖ ਸਕਦੇ ਹੋ ਬਹੁਤ ਸ਼ਾਨਦਾਰ ਹੈ। ਤੇ ਹੋਰ ਵੀ ਬੱਚਿਆਂ ਦੀ ਵੀਡੀਓ ਤੁਹਾਡੇ ਤੱਕ ਇੱਕ ਦੋ ਦਿਨਾਂ ਤੱਕ ਲੈ ਕੇ ਆਉਣੇ ਆ। ਧੰਨਵਾਦ।